ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਨੇ ਕੱਲ ਵੀਡੀਓ ਪਾਈ ਸੀ ਇੱਕ ਡੈਂਟਰ ਬਾਈ ਦੀ, ਗੱਡੀ ਡੈਂਟਿੰਗ ਕਰਦਾ ਸੀ ਤੇ ਉਹ ਡੈਂਟਿੰਗ ਹੋ ਗਈ ਆ ਤੇ ਪੇਂਟ ਦਾ ਕੰਮ ਰਹਿ ਗਿਆ, ਉਹ ਵੀ ਕਰਾਂਗੇ, ਉਹ ਵੀ ਵੀਡੀਓ ਪਾਵਾਂਗੇ ਤੁਹਾਨੂੰ ਬਾਅਦ ਚੋਂ। ਪਹਿਲਾਂ ਡੈਂਟਿੰਗ ਚੈੱਕ ਕਰੋ। ਡੈਂਟਿੰਗ ਕੰਪਲੀਟ ਹੋ ਗਈ ਤੇ ਇਸ ਤੋਂ ਬਾਅਦ ਕੰਮ ਰਹਿ ਗਿਆ ਪੇਂਟ ਦਾ, ਉਹ ਵੀ ਪਾਵਾਂਗੇ ਵੀਡੀਓ ਤੁਹਾਨੂੰ ਜਦੋਂ ਰੰਗ ਕਰ ਦਾਂਗੇ ਆਪਾਂ, ਪੇਂਟ ਹੋ ਜੂ। ਤੇ ਡੈਂਟਿੰਗ ਕੀਤੀ ਆ ਪੂਰੀ ਵਧੀਆ, ਓਕੇ ਰਿਪੋਰਟ ਆ। ਪੱਟੀ ਪੁੱਟੀ ਲੱਗ ਗਈ, ਪ੍ਰਾਈਮਰ ਪੂਰੋ ਪਾਉਣਾ ਅਜੇ ਆ। ਤਾਂ ਉੱਤੋਂ ਖੁਰਚਿਆ ਹੋਇਆ ਰੰਗ, ਜਿਹੜਾ ਪਹਿਲਾ ਰੰਗ ਸੀ ਉਹ ਉੱਤੋਂ ਲਾਤਾ, ਆਹ ਅੰਦਰਲਾ ਕਲਰ ਆ, ਉਹ ਚੀਜ਼ ਆ। ਹਜੇ ਮਤਲਬ ਵੈਸੇ ਫਿਟਿੰਗ ਕਰਕੇ ਦੇਖੀਏ ਸਹੀ ਆਉਂਦੀ ਆ, ਕੋਈ ਢਿੱਲ ਮੱਠ ਆ ਜਿਹੜੀ, ਉਹ ਢਿੱਲ ਮੱਠ ਇਹ ਜੋ ਨਿਕਲ ਜੂਗੀ, ਕੋਈ ਵੀ ਕਮੀ ਪੇਸ਼ੀ ਆ ਉਹ ਨਿਕਲ ਜੂਗੀ, ਤਾਂ ਕਰਕੇ ਪਹਿਲਾਂ ਫਿਟਿੰਗ ਕਰਕੇ ਦੇਖੀ ਆ। ਇਦੋਂ ਬਾਅਦ ਇਹਨੂੰ ਰੰਗ ਕਰਾਂਗੇ, ਰੰਗ ਕਰਕੇ ਫਿਰ ਇਹਨੂੰ ਫਿਟਿੰਗ ਕਰਕੇ ਫਿਰ ਤੁਹਾਨੂੰ ਵੀਡੀਓ ਪਾਵਾਂਗੇ। ਤੇ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਕੰਮ ਕਿਹੋ ਜਿਹਾ ਲੱਗਿਆ ਜਰੂਰ ਕਮੈਂਟ ਕਰਿਓ। ਸਤਿ ਸ੍ਰੀ ਅਕਾਲ।